ਆਂਦਾ ਨਾਲ ਪਰਚਾ ਨੀ ਦਰਜ ਹੋਣਾ।
ਬਾਜੀ ਫੜਾ, ਬਾਜੀ ਫੜਾ ਮੈਨੂੰ। ਕਰੋ ਕਰੋ, ਗਾਂਹ ਕਰੋ।
ਆਰਡਰ ਆਪਣਾ ਜੇ? ਹਾਂਜੀ, ਆਰਡਰ।
ਓਕੇ sir, thank you.
ਅੱਜ ਸਾਡੇ ਕੋਲ ਤਕਰੀਬਨ 8:45 ਵਜੇ ਇੱਕ ਪੇਸ਼ੈਂਟ ਕੇਵਲ ਸਿੰਘ ਨਾਮ ਜੋ ਦੱਸਿਆ ਜਾ ਰਿਹਾ, ਅਪਰੋਕਸੀਮੇਟਲੀ ਕੋਈ 40 ਕੁ ਸਾਲ ਏਜ ਸੀਗੀ ਤੇ ਇੱਕ ਪੈਟਰੋਲ ਪੰਪ ਦੇ ਜਿਹੜੇ ਓਨਰ ਸੀਗੇ ਉਹ ਲੈ ਕੇ ਆਏ ਸੀਗੇ। ਜਿਹੜਾ ਪੇਸ਼ੈਂਟ ਕੇਵਲ ਸਿੰਘ ਹੈ, ਇਹ ਬ੍ਰੌਟ ਡੈਡ ਆਇਆ ਸੀਗਾ ਤੇ ਉਹਨਾਂ ਦੇ ਪੈਟਰੋਲ ਪੰਪ ਤੇ ਕੰਮ ਕਰਦਾ ਸੀਗਾ। ਐਸ ਪਰ ਜੋ ਉਹਨਾਂ ਦੀ ਅਕੰਪਨੀਡ ਪਰਸਨ ਦੀ ਹਿਸਟਰੀ ਹੈ, ਇਹ gun shot, alleged history of gun shot ਨਾਲ ਇੱਥੇ ਆਇਆ ਤੇ ਜਦੋਂ ਆਇਆ ਉਸ ਟਾਈਮ ਡੈਥ ਹੋ ਚੁੱਕੀ ਸੀ, ਪੇਸ਼ੈਂਟ ਬ੍ਰੌਟ ਡੈਡ ਸੀਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ ਤਕਰੀਬਨ 9:15 ਵਜੇ ਇੱਕ ਹੋਰ ਪੇਸ਼ੈਂਟ ਰਵੀ ਕੁਮਾਰ ਨਾਮ ਦਾ, son of Girdhari Lal, age 36 year, ਇਹ ਵੀ ਸਾਡੇ ਕੋਲ 9:15 ਵਜੇ ਪ੍ਰੈਜ਼ੈਂਟ ਕੀਤਾ ਇੱਧਰ ਸਿਵਲ ਹਸਪੀਟਲ ਬਟਾਲਾ 'ਚ ਤੇ ਇਹਦੇ alleged history of gun shot ਸੀਗੀ। ਇਹਦੀ ਹਾਲ ਕੰਡੀਸ਼ਨ ਥੋੜੀ ਸੀਰੀਅਸਨੈਸ, ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਫਰਦਰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ ਸਾਡੇ ਗੁਰੂ ਨਾਨਕ ਦੇਵ 'ਚ। ਤੇ ਇਹ ਵੀ ਐਸ ਪਰ ਜੋ ਸੇਮ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਐਸ ਪਰ ਜਿਹੜੇ ਉਹਨਾਂ ਦੀ ਪੈਟਰੋਲ ਪੰਪ ਓਨਰਸ ਦੀ ਹਿਸਟਰੀ ਸਾਹਮਣੇ, ਇਹ ਵੀ alleged history of gun shot ਨਾਲ ਇੱਥੇ ਆਇਆ ਸੀ।
ਤੇ ਸਰ, ਇਹ ਦੱਸਿਆ ਜਾ ਰਿਹਾ ਕਿ ਹਿਮਾਚਲ ਪ੍ਰਦੇਸ਼
ਨਹੀਂ, ਇੱਕ ਪੇਸ਼ੈਂਟ ਸੀਗਾ ਕੇਵਲ ਸਿੰਘ, ਉਹ ਕੰਮ ਤਾਂ ਉੱਧਰ ਕਰਦਾ, ਬਾਕੀ ਇਹ ਤੁਹਾਨੂੰ petrol pump owner can tell you better ਇਸ ਚੀਜ਼ ਬਾਰੇ ਮੈਨੂੰ।
ਤੇ ਇਹ ਪੈਟਰੋਲ ਪੰਪ ਤੇ ਕੀ ਕਰਦੀ ਸੀ?
ਇਹ ਤਾਂ ਪੈਟਰੋਲ ਪੰਪ ਓਨਰ ਉੱਧਰ ਹੀ ਕੰਮ ਕੁਮ ਕਰਦੇ ਹਨ, I don't know about this thing. ਤੇ ਉਹਨਾਂ ਨੇ ਜੋ ਉਹਨਾਂ ਨੇ ਦੱਸਿਆ ਵੀ ਸਾਡੇ ਉੱਧਰ ਹੀ ਕੰਮ।